雨 marriages timing долго loss a shirt ਸਾਡੇ ਸ਼ਹੀਦ ਚਰਨਜੀਤ ਸਿੰਘ ਪੰਜਾਬ ਪੁਲਿਸ ਦੇ ਪਰਿਵਾਰ ਦੇ ਇੱਕ ਬਹਾਦਰ ਤੇ ਜੰਗਬਾਜ ਯੋद्धा ਸੀਗੇ ਸਾਨੂੰ ਸਾਰਿਆਂ ਨੂੰ ਮਹਿਸੂਸ ਹੋ ਰਿਹਾ ਜਿਵੇਂ ਸਾਡੇ ਪਰਿਵਾਰ ਦਾ ਇੱਕ ਮੈਂਬਰ ਚਲਾ ਗਿਆ ਸੋ ਅੱਜ ਅਸੀਂ ਇਹਨਾਂ ਦੇ ਪਰਿਵਾਰ ਨੂੰ ਮੈਂ ਅਸ਼ੋਰ ਕੀਤਾ ਕਿ ਅਸੀਂ ਇਸ ਕੇਸ 'ਚ ਪੂਰੀ ਜਸਟਿਸ ਕਰਾਂਗੇ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਗੱਲ ਹੋਈ ਸੀ ਉਹ ਸਾਰੀ ਸਿਚੁਏਸ਼ਨ ਨੂੰ ਵਾਚ ਕਰ ਰਹੇ ਹੈਗੇ ਤੋਂ ਆਪ ਉਹਨਾਂ ਨੇ ਆਪਣਾ ਸਨੇਹਾ ਭੇਜਿਆ ਹੈਗਾ ਕਿ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਨਾਲ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ ਖੜੇ ਤੁਸੀਂ ਆਪ ਉਹਨਾਂ ਦੇ ਘਰੇ ਆਣਗੇ ਅਫਸੋਸ ਕਰਨ ਤੇ ਅਸੀਂ ਪਰਿਵਾਰ ਦਾ ਧਿਆਨ ਇਸ ਤਰੀਕੇ ਨਾਲ ਰੱਖਾਂਗੇ ਜਿਵੇਂ ਉਹ ਸਾਡੇ ਪਰਿਵਾਰ ਦੇ ਮੈਂਬਰ ਹੈਗੇ ਅਸੀਂ ਪਰਿਵਾਰ ਨੂੰ ਫੁੱਲੀ ਸਪੋਰਟ ਕੀਤਾ ਜੋ ਸਰਗਰਮ ਪਲਪਲ ਅਪਡੇਟ ਲੈ ਰਹੇ ਹੋ ਔਰ ਅੱਜ ਵੀ ਖਾਸ ਤੌਰ ਤੇ ਕੋਈ ਕੋਈ ਰਸਮਾਂ ਦੇ ਵਿੱਚ ਵੀ ਸ਼ਾਮਲ ਹੋਏ ਹੋ ਔਰ ਪਰਿਵਾਰ ਨੇ ਵੀ ਤੁਹਾਡੇ ਨਾਲ ਜਲਦੀ ਗੱਲ ਕੀਤੀ ਹੈ ਕੀ ਗੱਲਬਾਤ ਹੋਈ ਹੈ ਤੇ ਹੁਣ ਅਸੀਂ ਇਸ ਕੇਸ ਦੇ ਵਿੱਚ ਜਸਟਿਸ ਕਰਾਂਗੇ ਤੇ ਪਰਿਵਾਰ ਦਾ ਧਿਆਨ ਰੱਖਿਆ ਜਾਊਗਾ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਸੀਐਮ ਸਾਹਿਬ ਵੱਲੋਂ ਇਹ ਬਹੁਤ ਕਲੀਅਰ ਹੈ दैट ਹੈ ਕਿ ਜੀ ਅਰ ਬਾਅਦ ਨੂੰ ਕੋਈ ਰੁਕੂ ਨਹੀਂ ਆਉਗਾ ਕੀ ਹੈ ਹਾਂਜੀ ਹੁਣੇ ਪਰਿਵਾਰ ਨਾਲ ਗੱਲ ਹੋਈ ਹੈ ਸਾਰੀ ਗੱਲ ਸਾਂਝੀ ਹੋਈ ਸੋ ਅਸੀਂ ਪਰਿਵਾਰ ਪਰਿਵਾਰ ਦੇ ਨਾਲ ਅਸੀਂ ਪੂਰੀ ਤਰ੍ਹਾਂ ਇਹ ਜਿਹੜੇ ਦੋਸ਼ੀ ਨੇ ਇਸ ਕੇਸ ਦੇ ਵਿੱਚ ਸਾਰੇ ਆਪਾਂ ਕਹਿ ਸਕਦੇ ਹਾਂ ਨਾਮ ਦੇ ਪਰਤੇ ਇਹਨਾਂ ਨੇ ਵਾਸ਼ਪੀ ਕਰ ਕਿ ਸਜ਼ਾ ਦੀ ਗੱਲ ਕਰਦੀ ਹੈ ਜਦੋਂ ਪਰਿਵਾਰ ਕਹਿੰਦਾ ਸੋ ਕਈ ਲੋਕ ਕਈ ਟਰੋਲ ਸੋਸ਼ਲ ਮੀਡੀਆ ਤੇ ਕਿਸ ਤਰੀਕੇ ਨਾਲ ਚੱਲੇ ਸਰ ਕੀ ਜਨਾ ਜਿਨ੍ਹਾਂ ਨੇ ਦੋਸ਼ਿਆ ਨੂੰ ਕੀ ਕਈ ਗੱਲ ਸਭ ਤੋਂ ਸਖਤ ਸਜ਼ਾ ਮਿਲੂ ਦੋਸ਼ ਜਨ ਨੂੰ ਸਖਤੋ ਸਖਤ ਸਜ਼ਾ ਮਿਲੂਗੀ ਮੈਂ ਦੇਖੋ ਜੀ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਕਿਉਂਕਿ ਸਿੱਧੇ ਤੌਰ ਤੇ ਮੈਂ ਦਖਲ ਨਹੀਂ ਦਿੰਦਾ ਸਾਡੇ ਐਸਐਸਪੀ ਸਾਹਿਬ ਸਾਡੇ ਡੀਆਈਜੀ ਸਾਹਿਬ ਬਹੁਤ ਬਹੁਤ ਹੀ ਤਜਰਬੇਕਾਰ ਅਫਸਰ ਰਹੇਗੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ ਉਹਨਾਂ ਦੇ ਅਗੇਂਸਟ ਮਤਲਬ ਸਖਤੋ ਸਖਤ ਕਰਪਈਏ ਇ ਸਾਡੇ ਸ਼ਹੀਦ ਚਰਨਜੀਤ ਸਿੰਘ ਪੰਜਾਬ ਪੁਲਿਸ ਦੇ ਪਰਿਵਾਰ ਦੇ ਇੱਕ ਬਹਾਦਰ ਤੇ ਜੰਗਬਾਜ ਯੋद्धा ਸੀਗੇ ਸਾਨੂੰ ਸਾਰਿਆਂ ਨੂੰ ਮਹਿਸੂਸ ਹੋ ਰਿਹਾ ਜਿਵੇਂ ਸਾਡੇ ਪਰਿਵਾਰ ਦਾ ਇੱਕ ਮੈਂਬਰ ਚਲਾ ਗਿਆ ਸੋ ਅੱਜ ਅਸੀਂ ਇਹਨਾਂ ਦੇ ਪਰਿਵਾਰ ਨੂੰ ਮੈਂ ਅਸ਼ੋਰ ਕੀਤਾ ਕਿ ਅਸੀਂ ਇਸ ਕੇਸ ਚ ਪੂਰੀ ਜਸਟਿਸ ਕਰਾਂਗੇ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਗੱਲ ਹੋਈ ਸੀ ਉਹ ਸਾਰੀ ਸਿਚੁਏਸ਼ਨ ਨੂੰ ਵਾਚ ਕਰ ਰਹੇ ਹੈਗੇ ਤੇ ਉਹ ਆਪ ਉਹਨਾਂ ਨੇ ਆਪਣਾ ਸਨੇਹਾ ਭੇਜਿਆ ਹੈਗਾ ਕਿ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਨਾਲ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ ਖੜੇ ਹੈ ਤਾਂ ਆਪ ਉਹਨਾਂ ਦੇ ਘਰੇ ਆਣਗੇ ਅਫਸੋਸ ਕਰਨ ਤੇ ਅਸੀਂ ਪਰਿਵਾਰ ਦਾ ਧਿਆਨ ਇਸ ਤਰੀਕੇ ਨਾਲ ਰੱਖਾਂਗੇ ਜਿਵੇਂ ਉਹ ਸਾਡੇ ਪਰਿਵਾਰ ਦੇ ਮੈਂਬਰ ਹੈਗੇ ਅਸੀਂ ਪਰਿਵਾਰ ਨੂੰ ਫੁੱਲੀ ਸਪੋਰਟ ਕੀਤਾ ਜੋ ਸਰਗਰਮ ਪਲਪਲ ਅਪਡੇਟ ਲੈ ਰਹੇ ਹੋ ਔਰ ਅੱਜ ਵੀ ਖਾਸ ਤੌਰ ਤੇ ਕੋਈ ਸੰਪਨ ਦਸਮਾ ਦੇ ਵਿੱਚ ਵੀ ਸ਼ਾਮਲ ਹੋਏ ਹੋ ਔਰ ਪਰਿਵਾਰ ਨੇ ਵੀ ਤੁਹਾਡੇ ਨਾਲ ਦਿਲ ਦੀ ਗੱਲ ਕੀਤੀ ਹੈ ਕਿ ਕੀ ਗੱਲਬਾਤ ਹੋਈ ਹੈ ਤੇ ਹੁਣ ਅਸੀਂ ਇਸ ਕੇਸ ਦੇ ਵਿੱਚ ਜਸਟਿਸ ਕਰਾਂਗੇ ਤੇ ਪਰਿਵਾਰ ਦਾ ਧਿਆਨ ਰੱਖਿਆ ਜਾਊਗਾ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਸੀਐਮ ਸਾਹਿਬ ਵੱਲੋਂ ਇਹ ਬਹੁਤ ਕਲੀਅਰ ਹਦਾਇਤ ਹੈਗੀ ਜੀ। ਅਰਬਾਦ ਨੂੰ ਕੋਈ ਰੁਕੂ ਨਹੀਂ ਆਊਗਾ ਕੀ ਕੀ। ਅੱਜ ਹੋਰੇ ਪਰਿਵਾਰ ਨਾਲ ਗੱਲ ਹੋਈ ਹੈ ਸਾਰੀ ਗੱਲ ਸਾਂਝੀ ਹੋਈ। ਸੋ ਅਸੀਂ ਪਰਿਵਾਰ ਪਰਿਵਾਰ ਦੇ ਨਾਲ ਅਸੀਂ ਪੂਰੀ ਤਰ੍ਹਾਂ ਉਹ ਜਿਹੜੇ ਦੋਸ਼ੀ ਨੇ ਇਸ ਕੇਸ ਦੇ ਵਿੱਚ ਸਾਰੇ ਆਪਾਂ ਕਹਿ ਸਕਦੇ ਹਾਂ ਨਿਆਂ ਦੇ ਪਰਚੇ ਇਹਨਾਂ ਨੂੰ ਵਸਤੇ ਕਰ। ਕਿ ਸਜ਼ਾ ਦੀ ਗੱਲ ਕਰਦੀ ਹੈ ਜਦੋਂ ਪਰਿਵਾਰ ਦੇ ਨਾਲ ਸੋ ਕਈ ਲੋਕ ਕਈ ਥਰੋ ਸੋਸ਼ਲ ਮੀਡੀਆ ਤੇ ਕਿਸ ਤਰੀਕੇ ਦੇ ਚੱਲੇ। ਕਿ ਕੀ ਜਨਾ ਜਨਾ ਦੋਸ਼ੀਆਂ ਨੂੰ ਕੀ ਕਈ ਗੱਲ ਸਭ ਤੋਂ ਸਖ਼ਤ ਸਜ਼ਾ ਮਿਲੂ। ਦੋਸ਼ਜਨ ਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ ਮੈਂ ਦੇਖੋ ਜੀ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਕਿਉਂਕਿ ਸਿੱਧੇ ਤੌਰ ਤੇ ਮੈਂ ਦਖਲ ਨਹੀਂ ਦਿੰਦਾ ਸਾਡੇ ਐਸਐਸਪੀ ਸਾਹਿਬ ਸਾਡੇ ਡੀਆਈਜੀ ਸਾਹਿਬ ਬਹੁਤ ਬਹੁਤ ਹੀ ਤਜਰਬੇਕਾਰ ਅਫਸਰ ਹੈਗੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ ਉਹਨਾਂ ਦੇ ਅਗੇਂਸਟ ਮਤਲਬ ਸਖਤ ਤੋਂ ਸਖਤ ਕਰ ਰਹੀ ਹੈ